ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀਓ, ਜੋ ਇਹ ਲੇਖ ਪੜ੍ਹਿਆ ਜਾਣਾ ਅਠਾਰਾਂ ਪੋਹ ਵੀਹ ਸੌ ਇੱਕੀ ਬਿਕਰਮੀ, ਗਿਆਨੀ ਗੁਰਮੁਖ ਸਿੰਘ ਦੇ ਗ੍ਰਹਿ, ਪਿੰਡ ਭਲਾਈਪੁਰ ਡੋਗਰਾ, ਜ਼ਿਲ੍ਹਾ ਅੰਮ੍ਰਿਤਸਰ। ਰਵਿਦਾਸ ਕਿਹਾ ਹੁਕਮ ਦੇਵੇ ਪੁਰਖ ਅਕਾਲ ਗਰੀਬ ਨਵਾਜੇ, ਵਾਜਬ ਆਪਣਾ ਹੁਕਮ ਸੁਣਾਈਆ। ਸੁੱਤ ਦੁਲਾਰੇ ਸੁੱਤ ਦੁਲਾਰੇ ਥਿਰ ਕਰਦੇ ਪਿਆਰੇ, ਖੋਲ ਚਾਰ ਦਰਵਾਜੇ। ਉੱਤਰ ਪੂਰਬ ਪੱਛਮ ਦੱਖਣ ਦਿਸ਼ਾ ਬੰਦ ਰਹਿਣ ਕੋਇ ਨਾ ਪਾਈਆ। ਰਵਿਦਾਸ ਕਿਹਾ ਇੱਕ ਦਿਨ ਮਾਂ ਮੇਰੀ ਸੀ ਅੱਕੀ, ਮੇਰੇ ਸਿਰ ਵਿੱਚ ਲੱਫੜ ਦਿੱਤਾ ਲਗਾਈਆ। ਮੈਂ ਉਸ ਵੇਲੇ ਚੱਬਦਾ ਸਾਂ ਦਾਣੇ ਮੱਕੀ, ਦੰਦਾਂ ਨਾਲ ਦਬਾਈਆ। ਫੇਰ ਉਸ ਮੇਰੀ ਘੁੱਟੀ ਸੰਘੀ, ਕਿੱਥੋਂ ਮੇਰਾ ਜੰਮਿਆ ਪੁੱਤ ਸ਼ਦਾਈਆ। ਮੈਂ ਰੋ ਕੇ ਉੱਚੀ ਭੁੱਬੀ ਦਿੱਤੀ ਹਾਲ ਦਹਾਈਆ। ਉਸ ਨੇ ਮੈਨੂੰ ਹੋਰ ਮਾਰ ਮਾਰੀ ਗੁੱਝੀ, ਵੱਖੀ ਖੱਬੀ ਵਿੱਚ ਸੱਟ ਟਕਾਈਆ। ਮੈਂ ਕਿਹਾ ਡੁੱਬ ਮਰਾਂ ਕਿਸੇ ਵਿੱਚ ਨਦੀ, ਜੀਵਨ ਨਾਲੋਂ ਮਰਨਾ ਚੰਗਾ ਆਈਆ। ਜੇ ਕੋਈ ਟੁੱਟ ਜਾਂਦੀ ਹੱਡੀ, ਮੇਰਾ ਸਾਥੀ ਸਾਥ ਨਾ ਕੋਈ ਰਖਾਈਆ।
ਜੇ ਕੋਈ ਮੈਨੂੰ ਸਿੱਖਿਆ ਦੇਵੇ ਚੰਗੀ, ਮੈਂ ਆਪਣੀ ਕਾਰ ਕਰਕੇ ਝੱਟ ਲਵਾਂ ਲੰਘਾਈਆ। ਮੈਨੂੰ ਘਰ ਦੇ ਰੋਟੀ ਨਹੀਂ ਦਿੰਦੇ ਮੰਗੀ, ਦਬਕਿਆਂ ਨਾਲ ਧੁਰਕਾਈਆ। ਮੈਥੋਂ ਝੱਲੀ ਨਹੀਂ ਜਾਂਦੀ ਤੰਗੀ, ਦੁਖੀਆਂ ਹੋ ਕੇ ਰਿਆਂ ਸੁਣਾਈਆਂ। ਫੇਰ ਵਿਚਾਰ ਆਈ, ਮੈਂ ਸੁਣਦਾ ਖੁਦਾ ਪਰਮਾਤਮਾ ਬੜਾ ਢੰਗੀ, ਉਹ ਸਭ ਨੂੰ ਦੇਵੇ ਰਿਜ਼ਕ ਸਬਾਈਆ, ਗਰੀਬਾਂ ਦੀ ਕੱਟੇ ਤੰਗੀ, ਦੁਖੀਆਂ ਦਾ ਦਰਦ ਵੰਡਾਈਆ। ਪਿੱਠ ਹੋਣ ਨਾ ਦੇਵੇ ਨੰਗੀ, ਸਿਰ ਆਪਣਾ ਹੱਥ ਟਿਕਾਈਆ। ਤੋੜ ਕੇ ਕੂੜੀ ਕਿਰਿਆ ਖਾਨਾ ਬੰਦੀ, ਆਪਣੀ ਬੰਦਗੀ ਦੇ ਸਮਝਾਈਆ। ਇਹ ਵੀ ਕਿਰਪਾ ਕਰਕੇ ਮੇਰੀ ਆਤਮਾ ਵਿੱਚ ਭਰ ਦੇਵੇ ਸੁਗੰਧੀ, ਸੋਹਣਾ ਰਸ ਚਖਾਈਆ। ਓਨੇ ਚਿਰ ਨੂੰ ਇੱਕ ਪੈ ਗਿਆ ਟੇਢੀ ਡੰਡੀ, ਤਿੰਨ ਸੌ ਕਰਮ ਨਗਰ ਤੋਂ ਬਾਹਰ ਡੇਰਾ ਲਾਈਆ। ਉਥੇ ਇੱਕ ਸਾਧ ਮਿਲਿਆ ਪਖੰਡੀ, ਜਿਸ ਨੇ ਮਾਲਾ ਦਿੱਤੀ ਫੜਾਈਆ। ਇਸ ਦੇ ਵਿੱਚੋਂ ਧਾਰ ਚੰਗੀ, ਜੋ ਘਰ ਦੇ ਲੜੀਆਂ ਬੱਚਿਆਂ ਨੂੰ ਮੇਰੀ ਸੇਵਾ ਵਿੱਚ ਲਗਾਈਆ। ਅੱਗੋਂ ਰਵਿਦਾਸ ਨੇ ਅੱਗੋਂ ਰਵਿਦਾਸ ਨੇ ਮੂੰਹ ਵਿੰਗਾ ਕਰਕੇ, ਅੱਗੋਂ ਰਵਿਦਾਸ ਨੇ ਮੂੰਹ ਵਿੰਗਾ ਕਰਕੇ ਕੱਢ ਕਿਹਾ ਦੰਦੀ, ਤੇਰੇ ਵਰਗਿਆਂ ਦੀ ਮੈਨੂੰ ਲੋੜ ਰਹੇ ਨਾ ਰਾਈਆ। ਤੂੰ ਭੁੱਖਾ ਮੈਂ ਨੰਗਾ, ਸਾਡਾ ਕਿਸ ਤਰ੍ਹਾਂ ਬਣੇ ਸੰਗੀ। ਸੱਜਣਾ ਤੇਰੀ ਮੇਰੀ ਬਣਤ ਨਾ ਕੋਹੇ ਬਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚੀ ਖੇਲ ਰਿਹਾ ਵਖਾਈਆ। ਰਵਿਦਾਸ ਕਿਹਾ, ਰਵਿਦਾਸ ਕਹੇ, ਕਿਉ ਮੈਨੂੰ ਪਈ ਮਾਰ।
ਅੰਦਰੇ ਅੰਦਰ ਰਿਹਾ ਪਛਤਾਈਆ, ਜੇ ਕੋਈ ਮੈਂ ਸਿੱਖ ਲਵਾਂ ਵਿਚਾਰ, ਆਪਣਾ ਬਲ ਧਰਾਈਆ। ਕਿਉਂ ਮੈਂ ਜੰਮਿਆ ਘਰ ਚਮਿਆਰ, ਚਮਰੇਟਾ ਮੇਰਾ ਪਿਤਾ ਮਾਈਆ। ਜਿਹੜਾ ਢੋਰਾਂ ਦਾ ਠੇਕੇਦਾਰ, ਸਾਢੇ ਤਿੰਨ ਰੁਪਈਏ ਦਿਹਾੜੀ ਰੋਜ਼ ਕਮਾਈਆ। ਅਸੀਂ ਛੇ ਭੈਣ ਭਰਾ ਤੇ ਸਾਡਾ ਸੱਤਵਾਂ ਇੱਕ ਹੋਰ ਯਾਰ, ਜੋ ਬਾਲਿਆਂ ਵਾਂਗ ਬਾਲਾ ਹੋ ਕੇ ਸੋਹਣਾ ਪਿਆਰ ਵਿਖਾਈਆ। ਬਹੁਤਾ ਟੱਬਰ ਕਰਕੇ ਸਾਨੂੰ ਦਿੰਦਾ ਨਹੀਂ ਕੋਈ ਉਧਾਰ, ਭੁੱਖੇ ਰਹਿਣ ਰਹਿ ਝੱਟ ਲੰਘਾਈਆ। ਇੱਕ ਦਿਨ ਕੋਲ ਚੱਲਿਆ ਗਿਆ ਇੱਕ ਲੁਹਾਰ, ਇੱਕ ਦਿਨ ਕੋਲ ਚੱਲਿਆ ਗਿਆ ਲੁਹਾਰ, ਜਾ ਕੇ ਅਰਜ਼ ਦਿੱਤੀ ਸੁਣਾਈਆ। ਜੇ ਕੋਈ ਮੈਨੂੰ ਰੰਬੀ ਬਣਾ ਦੇਵੇ ਆਰ, ਤੇਰਾ ਧੰਨ ਧੰਨ ਕਹਿ ਕੇ ਸ਼ੁਕਰ ਮਨਾਈਆਂ। ਉਹਨੇ ਘਰੋਂ ਦਿੱਤਾ ਦੁਰਕਾਰ, ਫੜ ਬਾਹੋਂ ਬਾਹਰ ਕਢਾਈਆ। ਕਿੱਥੋਂ ਕਮਲਾ ਆ ਗਿਆ ਚਮਿਆਰ, ਐਵੇਂ ਰਿਹਾ ਸਤਾਈਆ। ਨਿਰਾਸ਼ਾ ਹੋ ਕੇ ਉਦਾਸੀ ਵਿੱਚ ਘਰੋਂ ਚਲਿਆ ਗਿਆ ਬਾਹਰ। ਟੁੱਟੀ ਚਾਦਰ ਹੇਠਾਂ ਲਈ ਵਿਛਾਈਆਂ, ਪਹਿਲੋਂ ਦੱਖਣ ਦਿਸ਼ਾ ਡਿੱਗਾ ਮੂੰਹ ਦੇ ਭਾਰ, ਫੇਰ ਉੱਤਰ ਆਪਣੇ ਨੈਣ ਉੱਪਰ ਉਠਾਈਆ, ਫੇਰ ਪੂਰਬ ਹੋਇਆ ਵੱਖੀ ਭਾਰ, ਪੱਛਮ ਹੋ ਕੇ ਆਪਣੇ ਹੱਥ ਲੈ ਫੈਲਾਈਆ। ਜੇ ਤੂੰ ਗਰੀਬਾਂ ਦਾ ਯਾਰ, ਜੇ ਤੂੰ ਗਰੀਬਾਂ ਦਾ ਯਾਰ, ਦੁਖੀਆਂ ਦਾ ਦਿਲਦਾਰ, ਨਿਮਾਣਿਆਂ ਦਾ ਸਹਾਰ, ਧੁਰ ਦਾ ਕਰਤਾਰ, ਕੁਦਰਤ ਦਾ ਮਾਲਕ ਇੱਕ ਅਖਵਾਈਆ। ਮੈਨੂੰ ਬਖਸ਼ ਕੋਈ ਰੁਜ਼ਗਾਰ, ਮੈਂ ਜ਼ਿੰਦਗੀ ਦੇ ਦਿਨ ਕੱਟ ਲਵਾਂ ਚਾਰ। ਇਹੋ ਮੇਰੇ ਅੰਦਰ ਪਾਈਆ। ਥੱਲਿਓਂ ਚਾਦਰ ਖਿੱਚ ਕੇ ਉੱਪਰ ਲਈ ਤਾਣ, ਨਾਲੇ ਰੋਵੇ ਨਾਲੇ ਕਹੇ ਮੇਰੇ ਭਗਵਾਨ, ਕਿਉਂ ਮੇਰੀ ਬਣਤ ਬਣਾਈਆ।
ਜੇ ਤੂੰ ਮੈਨੂੰ ਬਣਾਇਆ ਨਿਸ਼ਾਨ, ਜੇ ਤੂੰ ਮੈਨੂੰ ਬਣਾਇਆ ਇਨਸਾਨ, ਕੁਝ ਦੇ ਪੀਣ ਖਾਣ, ਦਿੰਦਿਆਂ ਤੋਟ ਰਹੇ ਨਾ ਰਾਈਆ। ਉਸ ਨੇ ਕਿਹਾ, ਰਵਿਦਾਸ ਤੂੰ ਅਜੇ ਅਣਜਾਣ, ਤੇਰਾ ਲੈਣਾ ਦੇਣਾ ਫੇਰ ਵਿੱਚ ਜਹਾਨ। ਜਿਸ ਵੇਲੇ ਬਣ ਕੇ ਆਵੇ ਮਹਿਮਾਨ ਤੇਰੇ ਦਰ ਤੇ ਆਈਆ, ਆਲੇ ਮੇਰਾ ਨਿਸ਼ਾਨ। ਇੱਕ ਰੰਬੀ ਤੋਂ ਇੱਕ ਯਾਰ, ਜਿਸ ਨਾਲ ਚੱਲੇ ਤੇਰਾ ਵਿਹਾਰ। ਇਹਨੂੰ ਬਦਲਣਾ, ਇਹਨੂੰ ਬਦਲਣਾ ਲਈ ਵਿੱਚ ਜ਼ਿੰਦਗੀ ਵਿੱਚ ਦੂਜੀ ਵਾਰ। ਬਿਨ ਇਸ ਦੇ ਤੇਰਾ ਕੰਮ ਕੋਈ ਨਾ ਚਲਾਈਆ। ਉਸ ਫੜ ਕੇ ਚਾਰ ਚੁਫੇਰੇ ਵੇਖਿਆ, ਕਿਸ ਘੜੀ ਲਹਾਰ, ਕਿਸ ਹੱਥਾਂ ਬਣਾਇਆ ਤਰਖਾਣ, ਕਿਸ ਮੁੱਠੀ ਦਿੱਤੀ ਲਗਾਈਆ। ਉਹਦੇ ਵਿੱਚੋਂ ਇੱਕ ਹੀ ਅੱਖਰ ਮਿਲਿਆ, ਜਿਸ ਉੱਤੇ ਲਿਖਿਆ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਪਾਤਸ਼ਾਹ ਦਾ ਪਾਤਸ਼ਾਹ, ਤੇਰੇ ਉੱਤੇ ਦਇਆ ਕਮਾਈਆ। ਉਸ ਨੇ ਕਿਹਾ, ਧੰਨ ਮਿਹਰਬਾਨ, ਮਿਹਰਬਾਨ, ਮਿਹਰਬਾਨ ਤੇਰੀ ਬੇਪਰਵਾਹੀਆ। ਜਿਸ ਵੇਲੇ ਰੰਬੀ ਚੁੱਕ ਕੇ ਹੱਥ ਵਿੱਚ ਲੱਗਾ ਉਠਾਣ, ਉਹਨੂੰ ਆਇਆ ਇੱਕ ਗਿਆਨ, ਸੁਰਤੀ ਆਪਣੀ ਆਪ ਲੈ ਅੰਗੜਾਈਆ। ਅੰਦਰੋਂ ਆਵਾਜ਼ ਆਈ ਬਿਨਾਂ ਜ਼ਬਾਨ, ਉੱਚੀ ਉੱਚੀ ਕਰੇ ਕਲਾਮ, ਤੂੰ ਹੀ ਤੂੰ ਹੀ ਰਾਗ ਅਲਾਈਆ। ਰਵਿਦਾਸ ਚਾਰੋਂ ਕੁੰਟ ਮਾਰੇ ਧਿਆਨ, ਕੌਣ ਗਾਣਾ ਗਾਵੇਂ ਗਾਣ, ਨਜ਼ਰ ਕੋਏ ਨਾ ਆਈਆ। ਨਜ਼ਰ ਨਾ ਆਵੇ ਕੋਈ ਇਨਸਾਨ, ਜੋ ਮੈਨੂੰ ਰਿਆ ਸੁਣਾਈਆਂ। ਓਨੇ ਚਿਰ ਨੂੰ ਹੌਲੀ ਜਹੀ ਸਿਰ ਵਿੱਚ ਇੰਜ ਕਰਕੇ ਥੱਪੜ ਮਾਰਿਆ ਪ੍ਰਭ ਨੇ ਆਣ। ਉਸ ਨੂੰ ਦਿੱਤਾ, ਉਸ ਨੂੰ ਦਿਸ ਪਿਆ ਦੋ ਜਹਾਨ। ਅੰਦਰੋਂ ਖੁਸ਼ੀ ਤੇ ਬਾਹਰੋਂ ਨੇਤਰ ਨੀਰ ਵਹਾਣ।
ਵਾਹ ਵਾਹ ਤੇਰੀ ਬੇਪਰਵਾਹੀਆ। ਪ੍ਰਭੂ ਨੇ ਕਿਹਾ, ਪ੍ਰਭੂ ਨੇ ਕਿਹਾ, ਚੁੱਪ ਨਾ ਕੋਈ ਜ਼ਬਾਨ, ਚੁੱਪ ਨਾ ਬੋਲੀਂ ਜ਼ਬਾਨ, ਜੇ ਬੋਲਿਓ ਤੇ ਸ੍ਰਿਸ਼ਟੀ ਆ ਜਾਊ ਵਿੱਚ ਤੂਫਾਨ। ਦ੍ਰਿਸ਼ਟੀ ਦੀ ਦ੍ਰਿਸ਼ਟੀ ਕਿਸ ਦੀ ਸਾਬਤ ਰਹਿਣ ਕੋਇ ਨਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।